ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਨਰਲ ਹਾਊਸ ਦੀ ਜਿਹੜੀ ਮੀਟਿੰਗ ਹੈ ਬਜਟ ਇਜਲਾਸ ਦੀ, ਉਹ 12 ਵਜੇ ਜਿਹੜਾ ਬਜਟ ਇਜਲਾਸ ਜਿਹੜਾ ਦੀ ਦਿਨ ਟਾਈਮ ਹੈਗਾ ਤੇ ਉਹਦੇ ਵਿੱਚ ਦੂਜਾ ਜਿਹੜਾ ਬਜਟ ਜੋ 2025 ਦਾ 26 ਦਾ ਜਿਹੜਾ ਹੈ, ਉਹ ਪਾਸ ਕੀਤਾ ਜਾਵੇਗਾ। ਤੇ ਭਾਵੇਂ ਉਹ ਦੂਜੇ ਐਜੂਕੇਸ਼ਨ ਆ, ਭਾਵੇਂ ਧਰਮ ਪ੍ਰਚਾਰ ਆ ਤੇ ਭਾਵੇਂ ਟਰਸਟ, ਹਰ ਇੱਕ ਨੂੰ ਜਿਹੜਾ ਉਹ ਬਜਟ ਤਿਆਰ ਕਰ ਲਿਆ ਗਿਆ।
ਸਰ, ਲੱਗਦਾ ਕਿ ਵੱਡੀਆਂ ਸੰਸਥਾਵਾਂ ਚੱਲ ਰਹੀਆਂ ਨੇ, ਸਕੂਲ, ਕਾਲਜ, ਹਸਪੀਟਲ ਚੱਲ ਰਹੇ ਨੇ, ਬਜਟ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਸੂਤਰ?
ਹਾਂ, ਬਜਟ 'ਚ ਵਾਧਾ ਕੀਤਾ ਜਾ ਸਕਦਾ।
ਬਜਟ ਕੌਣ ਪੇਸ਼ ਕਰੇਗਾ?
ਬਜਟ ਪੇਸ਼ ਕਰਨ ਦੇ ਲਈ ਤੇ ਜਨਰਲ ਸਕੱਤਰ ਜਿਹੜੇ ਸਾਡੇ ਸ਼ੇਰ ਸਿੰਘ ਮੰਡ, ਉਹ ਸਾਰਾ ਬਜਟ ਪੜ੍ਹਨਗੇ।
ਕੀ ਕੀ ਪ੍ਰਬੰਧ ਕੀਤੇ ਜਾ ਰਹੇ ਹੈ, ਕਿਉਂਕਿ ਸੰਗਤ ਵੀ ਕਾਫੀ ਇੱਥੇ ਪਹੁੰਚ ਰਹੀ, ਦੂਜੇ ਪਾਸੇ ਇਹ ਧਰਨਾ ਪ੍ਰਦਰਸ਼ਨ ਵੀ ਚੱਲ ਰਿਹਾ, ਕੀ ਅਪੀਲ?
ਨਹੀਂ ਨਹੀਂ, ਕੋਈ ਨਹੀਂ, ਗੁਰੂ ਰਾਮਦਾਸ ਦਾ ਦਰ ਆ, ਇੱਥੇ ਧਰਨੇ ਨਹੀਂ ਚੱਲਦੇ। ਇੱਥੇ ਸਾਰੇ ਅਰਦਾਸਾਂ ਰਜੋਈਆਂ ਬੇਨਤੀਆਂ ਕਰਨ ਆਉਂਦੇ ਆ ਤੇ ਗੁਰੂ ਰਾਮਦਾਸ ਮਹਾਰਾਜ ਸਭ ਦੀਆਂ ਝੋਲੀਆਂ ਭਰਦਾ ਤੇ ਕੋਈ ਗੱਲ ਨਹੀਂ ਇਦਾਂ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਨਰਲ ਹਾਊਸ ਦੀ ਜਿਹੜੀ ਮੀਟਿੰਗ ਹੈ ਬਜਟ ਇਜਲਾਸ ਦੀ, ਉਹ 12 ਵਜੇ ਜਿਹੜਾ ਬਜਟ ਇਜਲਾਸ ਜਿਹੜਾ ਦੀ ਦਿਨ ਟਾਈਮ ਹੈਗਾ ਤੇ ਉਹਦੇ ਵਿੱਚ ਦੂਜਾ ਜਿਹੜਾ ਬਜਟ ਜੋ 2025 ਦਾ 26 ਦਾ ਜਿਹੜਾ ਹੈ, ਉਹ ਪਾਸ ਕੀਤਾ ਜਾਵੇਗਾ। ਤੇ ਭਾਵੇਂ ਉਹ ਦੂਜੇ ਐਜੂਕੇਸ਼ਨ ਆ, ਭਾਵੇਂ ਧਰਮ ਪ੍ਰਚਾਰ ਆ ਤੇ ਭਾਵੇਂ ਟਰਸਟ, ਹਰ ਇੱਕ ਨੂੰ ਜਿਹੜਾ ਉਹ ਬਜਟ ਤਿਆਰ ਕਰ ਲਿਆ ਗਿਆ।
ਸਰ, ਲੱਗਦਾ ਕਿ ਵੱਡੀਆਂ ਸੰਸਥਾਵਾਂ ਚੱਲ ਰਹੀਆਂ ਨੇ, ਸਕੂਲ, ਕਾਲਜ, ਹਸਪੀਟਲ ਚੱਲ ਰਹੇ ਨੇ, ਬਜਟ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਸੂਤਰ?
ਹਾਂ, ਬਜਟ 'ਚ ਵਾਧਾ ਕੀਤਾ ਜਾ ਸਕਦਾ।
ਬਜਟ ਕੌਣ ਪੇਸ਼ ਕਰੇਗਾ?
ਬਜਟ ਪੇਸ਼ ਕਰਨ ਦੇ ਲਈ ਤੇ ਜਨਰਲ ਸਕੱਤਰ ਜਿਹੜੇ ਸਾਡੇ ਸ਼ੇਰ ਸਿੰਘ ਮੰਡ, ਉਹ ਸਾਰਾ ਬਜਟ ਪੜ੍ਹਨਗੇ।
ਕੀ ਕੀ ਪ੍ਰਬੰਧ ਕੀਤੇ ਜਾ ਰਹੇ ਹੈ, ਕਿਉਂਕਿ ਸੰਗਤ ਵੀ ਕਾਫੀ ਇੱਥੇ ਪਹੁੰਚ ਰਹੀ, ਦੂਜੇ ਪਾਸੇ ਇਹ ਧਰਨਾ ਪ੍ਰਦਰਸ਼ਨ ਵੀ ਚੱਲ ਰਿਹਾ, ਕੀ ਅਪੀਲ?
ਨਹੀਂ ਨਹੀਂ, ਕੋਈ ਨਹੀਂ, ਗੁਰੂ ਰਾਮਦਾਸ ਦਾ ਦਰ ਆ, ਇੱਥੇ ਧਰਨੇ ਨਹੀਂ ਚੱਲਦੇ। ਇੱਥੇ ਸਾਰੇ ਅਰਦਾਸਾਂ ਰਜੋਈਆਂ ਬੇਨਤੀਆਂ ਕਰਨ ਆਉਂਦੇ ਆ ਤੇ ਗੁਰੂ ਰਾਮਦਾਸ ਮਹਾਰਾਜ ਸਭ ਦੀਆਂ ਝੋਲੀਆਂ ਭਰਦਾ ਤੇ ਕੋਈ ਗੱਲ ਨਹੀਂ ਇਦਾਂ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਨਰਲ ਹਾਊਸ ਦੀ ਜਿਹੜੀ ਮੀਟਿੰਗ ਹੈ ਬਜਟ ਇਜਲਾਸ ਦੀ, ਉਹ 12 ਵਜੇ ਜਿਹੜਾ ਬਜਟ ਇਜਲਾਸ ਜਿਹੜਾ ਦੀ ਦਿਨ ਟਾਈਮ ਹੈਗਾ ਤੇ ਉਹਦੇ ਵਿੱਚ ਦੂਜਾ ਜਿਹੜਾ ਬਜਟ ਜੋ 2025 ਦਾ 26 ਦਾ ਜਿਹੜਾ ਹੈ, ਉਹ ਪਾਸ ਕੀਤਾ ਜਾਵੇਗਾ। ਤੇ ਭਾਵੇਂ ਉਹ ਦੂਜੇ ਐਜੂਕੇਸ਼ਨ ਆ, ਭਾਵੇਂ ਧਰਮ ਪ੍ਰਚਾਰ ਆ ਤੇ ਭਾਵੇਂ ਟਰਸਟ, ਹਰ ਇੱਕ ਨੂੰ ਜਿਹੜਾ ਉਹ ਬਜਟ ਤਿਆਰ ਕਰ ਲਿਆ ਗਿਆ।
ਸਰ, ਲੱਗਦਾ ਕਿ ਵੱਡੀਆਂ ਸੰਸਥਾਵਾਂ ਚੱਲ ਰਹੀਆਂ ਨੇ, ਸਕੂਲ, ਕਾਲਜ, ਹਸਪੀਟਲ ਚੱਲ ਰਹੇ ਨੇ, ਬਜਟ ਦੇ ਵਿੱਚ ਵਾਧਾ ਕੀਤਾ ਜਾ ਸਕਦਾ ਸੂਤਰ?
ਹਾਂ, ਬਜਟ 'ਚ ਵਾਧਾ ਕੀਤਾ ਜਾ ਸਕਦਾ।
ਬਜਟ ਕੌਣ ਪੇਸ਼ ਕਰੇਗਾ?
ਬਜਟ ਪੇਸ਼ ਕਰਨ ਦੇ ਲਈ ਤੇ ਜਨਰਲ ਸਕੱਤਰ ਜਿਹੜੇ ਸਾਡੇ ਸ਼ੇਰ ਸਿੰਘ ਮੰਡ, ਉਹ ਸਾਰਾ ਬਜਟ ਪੜ੍ਹਨਗੇ।
ਕੀ ਕੀ ਪ੍ਰਬੰਧ ਕੀਤੇ ਜਾ ਰਹੇ ਹੈ, ਕਿਉਂਕਿ ਸੰਗਤ ਵੀ ਕਾਫੀ ਇੱਥੇ ਪਹੁੰਚ ਰਹੀ, ਦੂਜੇ ਪਾਸੇ ਇਹ ਧਰਨਾ ਪ੍ਰਦਰਸ਼ਨ ਵੀ ਚੱਲ ਰਿਹਾ, ਕੀ ਅਪੀਲ?
ਨਹੀਂ ਨਹੀਂ, ਕੋਈ ਨਹੀਂ, ਗੁਰੂ ਰਾਮਦਾਸ ਦਾ ਦਰ ਆ, ਇੱਥੇ ਧਰਨੇ ਨਹੀਂ ਚੱਲਦੇ। ਇੱਥੇ ਸਾਰੇ ਅਰਦਾਸਾਂ ਰਜੋਈਆਂ ਬੇਨਤੀਆਂ ਕਰਨ ਆਉਂਦੇ ਆ ਤੇ ਗੁਰੂ ਰਾਮਦਾਸ ਮਹਾਰਾਜ ਸਭ ਦੀਆਂ ਝੋਲੀਆਂ ਭਰਦਾ ਤੇ ਕੋਈ ਗੱਲ ਨਹੀਂ ਇਦਾਂ ਨਹੀਂ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।